ਲਓ ਬਈ, ਆਫਰ ਤੁਹਾਨੂੰ ਵੀਰ ਨੇ ਦੇਤਾ, ਜਿਹੜੀ ਗੱਡੀ 'ਚ ਟੱਚ ਪਲੇਅਰ ਨਾ ਹੋਊਗਾ, ਇੱਕ ਲੱਖ ਤੋਂ ਉੱਪਰ ਦੀ ਹੋਊਗੀ, ਉਹ 'ਚ ਤੁਹਾਨੂੰ ਟੱਚ ਪਲੇਅਰ ਲਗਵਾ ਲਗਵਾ ਕੇ ਦਿੱਤਾ ਜਾਊਗਾ ਵੀਰ ਵੱਲੋਂ।
ਹੂੰ
ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਜਿੰਨੀ ਵੀ ਹੋ ਸਕਦੀ ਹੈ।
ਦੋ ਹਜ਼ਾਰ ਦਸ ਮਾਡਲ ਆ, ਇਹਦੀ ਪੱਚੀ ਤੱਕ ਪਾਸਿੰਗ ਆ।
ਪੱਚੀ ਤੱਕ ਪਾਸਿੰਗ ਪਿਆ।
ਇਹਦੇ ਉੱਤੇ ਵੀ ਲੱਖ ਦਾ ਲੋਨ ਹੋ ਜੂ, ਇਹਨੂੰ ਇੱਕ ਲੱਖ ਪੱਚੀ ਹਜ਼ਾਰ ਦੀ ਦੇ ਦਾਂਗੇ ਲਾਸਟ ਆਪਾਂ।
ਲਓ ਬਈ, ਜੇ ਕਿਸੇ ਨੇ ਤੀਹ ਭਰਨਾ ਤੀਹ ਭਰ ਕੇ ਮਿਲ ਜੂ, ਪੱਚੀ ਭਰਨਾ ਪੱਚੀ ਭਰ ਕੇ ਮਿਲ ਜੂ ਤੁਹਾਨੂੰ।
ਹਾਂਜੀ ਹਾਂਜੀ।
ਗੱਡੀਆਂ ਫੋੜ ਦੀਆਂ ਵੀਰਾਂ ਕੋਲ ਚਾਰ ਖੜੀਆਂ ਗਈਆਂ, ਇਹਦੇ ਚ ਅਲਾਏ ਵੀਲ ਵਗੈਰਾ ਲੱਗੇ ਹੋਏ ਆ। ਹਾਂਜੀ ਦੋਸਤੋ, ਜਿਹੜੇ ਵੀਰ ਘੱਟ ਰੇਟ 'ਚ ਗੱਡੀਆਂ ਭਾਲਦੇ ਹੁੰਦੇ ਆ, ਅੱਜ ਆਪਾਂ ਤੁਹਾਡੇ ਲਈ ਲਿਆਂਦੀਆਂ ਗਈਆਂ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਅਠੱਤੀ ਹਜ਼ਾਰ 'ਚ ਵੀ ਗੱਡੀ ਦੇਵਾਂਗੇ। ਵੀਡੀਓ ਨਾਲ ਜੁੜੇ ਰਹੋ ਐਂਡ ਤੱਕ, ਵਿੱਚ ਵਿਚਾਲੇ ਆਪਾਂ ਤੁਹਾਨੂੰ ਗੱਡੀ ਦਿਖਾ ਦਾਂਗੇ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖੋ, ਸਕਿਪ ਨਾ ਕਰਿਓ। ਤੇ ਆਪਾਂ ਪਹੁੰਚਿਆ ਬਰਨਾਲੇ ਦੇ ਵਿੱਚ ਭੰਗੂ ਮੋਟਰ ਗੈਰੇਜ ਤੇ ਪਹੁੰਚਿਆਂਗੇ। ਜੇ ਕਿਸੇ ਨੇ ਘੱਟ ਰੇਟ 'ਚ ਸਾਫ਼ ਸੁਥਰੀਆਂ ਗੱਡੀਆਂ ਲੈਣੀਆਂ ਗੀਆਂ, ਆਪਾਂ ਤੁਹਾਨੂੰ ਸਾਰੀਆਂ ਗੱਡੀਆਂ ਦੀ ਜਾਣਕਾਰੀ ਲੈ ਕੇ ਵੀਰਾਂ ਦਵਾਂਗੇ। ਅੱਗੇ ਤੁਹਾਡੀ ਵੀਰ ਨਾਲ ਗੱਲਬਾਤ ਵੀ ਕਰਾਉਣਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਬਾਈ?
ਬਾਈ ਸਵਾਗਤ ਹੈ ਆਪਣੇ ਪੇਜ ਤੇ।
ਠੀਕ ਆ ਵੀਰੇ।
ਠੀਕ ਹੈ ਬਾਈ। ਤੇ ਬਾਈ ਪਹਿਲੀ ਆਪਣੀ
ਦੋ ਹਜ਼ਾਰ ਚੌਦਾਂ ਮਾਡਲ ਆ ਜੀ ਡਿਜ਼ਾਇਰ, ਇੰਜਨ ਗੇਅਰ ਦੀ ਗੱਡੀ ਦੀ ਫੁੱਲ ਗਾਰੰਟੀ ਹੋਊ।
ਜੀ। ਠੀਕ ਹੈ ਜੀ।
ਚਾਰੇ ਟਾਇਰ ਅੱਸੀ ਪਚਾਸੀ ਪਰਸੈਂਟ ਪਏ ਆ ਪੋਲੋ ਦੇ ਜੀ।
ਜੀ
ਇੰਟੀਰੀਅਰ ਦੀ ਸਾਫ ਆ, ਲੈਦਰ ਦੇ ਸੀਟ ਕਵਰ ਚੜੇ ਹੋਏ ਆ।
ਵੀਡੀਓ ਹੈ ਵੀਰੇ।
ਇਹ ਨਹੀਂ ਐਲ ਈ ਡੀ ਪਲੱਸ ਆ ਬਾਈ।
ਠੀਕ ਹੈ ਜੀ।
ਇਹਦੀਆਂ ਫਰੰਟ ਵਿੰਡੋ ਪਾਵਰ ਹੁੰਦੀਆਂ, ਪਿਛਲੀਆਂ ਹੱਥੀ ਵਾਲੀਆਂ ਹੁੰਦੀਆਂ ਨੇ।
ਜੀ ਜੀ
ਗੱਡੀ ਬਾਈ ਫੁੱਲ ਮੇਨਟੇਨ ਆ, ਕੋਈ ਲਾਂਭਾ ਨਹੀਂ ਕਰਦਾ, ਇੱਕ ਵੀ ਰੁਪਿਆ ਉੱਤੇ ਨਹੀਂ ਲੱਗਦਾ।
ਠੀਕ ਹੈ ਜੀ, ਠੀਕ ਹੈ।
ਹੂੰ ਡਿਮਾਂਡ ਦੀ ਸਾਢੇ ਤਿੰਨ ਲੱਖ ਦੀ ਆ ਵੀਰੇ।
ਤੇ ਡਿਮਾਂਡ ਵੀਰੇ ਦੀ? ਸਾਢੇ ਤਿੰਨ ਲੱਖ।
ਹੂੰ
ਜਿਵੇਂ ਇਹਦੇ ਚ ਤਾਂ ਟੱਚ ਪਲੇਅਰ ਲੱਗਿਆ ਵੀਰੇ, ਤੇ ਜਿਵੇਂ ਕੋਈ ਆਫਰ ਆਫਰ ਕੋਈ?
ਹਾਂਜੀ। ਆਫਰ ਵੀਰੇ, ਜਿਹੜੀ ਵੀ ਲੱਖ ਤੋਂ ਉੱਪਰ ਕਾਰ ਹੋਊਗੀ ਉਹਦੇ ਵਿੱਚ ਐਲ ਸੀ ਡੀ ਫ੍ਰੀ ਦਵਾਂਗੇ ਅਸੀਂ,
ਹਾਂਜੀ, ਟੱਚ ਪਲੇਅਰ।
ਟੱਚ ਪਲੇਅਰ ਜੀ।
ਲਓ ਵੀ, ਆਫਰ ਤੁਹਾਨੂੰ ਵੀਰ ਨੇ ਦੇਤਾ, ਜਿਹੜੀ ਗੱਡੀ 'ਚ ਟੱਚ ਪਲੇਅਰ ਨਾ ਹੋਊਗਾ, ਇੱਕ ਲੱਖ ਤੋਂ ਉੱਪਰ ਦੀ ਹੋਊਗੀ, ਉਹ 'ਚ ਤੁਹਾਨੂੰ ਟੱਚ ਪਲੇਅਰ ਲਗਵਾ ਲਗਵਾ ਕੇ ਦਿੱਤਾ ਜਾਊਗਾ ਵੀਰ ਵੱਲੋਂ।
ਹੂੰ
ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਜਿੰਨੀ ਵੀ ਹੋ ਸਕਦੀ ਹੈ। ਦੂਜੀ ਆ ਗਈ ਆ ਟੋਇਟਾ ਦੀ ਇੰਟਰੋਸ ਲੀਵਰ
ਇਹ ਟੋਸ ਲੀਵਾ, ਇਹ ਟੋਸ ਆ ਵੀਰੇ, ਲੀਵਾ ਛੋਟੀ ਡਿੱਗੀ ਵਾਲੀ ਹੁੰਦੀ ਆ, ਇਹ ਡਿੱਗੀ ਵਾਲੀ ਟੋਸ ਆ ਜੀਡੀ।
ਇੰਟਰੋਸ। ਠੀਕ ਹੈ ਜੀ। ਇਹ ਡਿੱਗੀ ਹੈ।
ਹੂੰ ਇਹ ਮਾਡਲ ਦੋ ਹਜ਼ਾਰ ਗਿਆਰਾਂ ਬਾਈ।
ਮਾਡਲ ਵੀਰੇ? ਦੋ ਹਜ਼ਾਰ ਗਿਆਰਾਂ ਮਾਡਲ ਹੈਗੀ। ਟਾਇਰਾਂ ਦੀ ਕੰਡੀਸ਼ਨ ਦੇਖ ਲਓ ਬਾਈ, ਸਾਫ ਸੁਥਰੇ ਟਾਇਰ ਪਏ ਹੈਗੇ। ਜੇ ਆਪਾਂ ਇੰਟੀਰੀਅਰ ਦੀ ਗੱਲ ਕਰੀਏ, ਇੰਟੀਰੀਅਰ ਵਾਈਜ਼ ਗੱਡੀ ਚੈੱਕ ਕਰੋ ਵੀ ਇੱਕ ਵਾਰ। ਲੈ ਵੀ ਇੰਟੀਰੀਅਰ ਤੇ ਝਾਤ ਮਰਾ ਦੀ, ਇੰਟੀਰੀਅਰ ਵਾਈਜ਼ ਸਾਫ ਸੁਥਰੀ ਪਈ ਆ ਬਾਈ, ਤੇ ਗੱਡੀ ਸਾਫ ਸੁਥਰੀ ਆ, ਸੀਟ ਕਵਰ ਵਧੀਆ ਪਏ ਨੇ।
ਇਹਦੇ ਵਿੱਚ ਵੀ ਐਲ ਸੀ ਡੀ ਲਵਾ ਕੇ ਦਵਾਂਗੇ ਬਾਈ ਆਪਾਂ।
ਲਵਾ ਕੇ ਦੋਗੇ ਵੀਰੇ?
ਹੂੰ ਇਹ ਦੋ ਦਸ ਜੀ, ਮਾਨਦਾਨ ਕਰ ਦਾਂਗੇ ਮੌਕੇ ਤੇ ਬਾਈ,
ਡਿਮਾਂਡ ਵੀਰੇ ਦੀ? ਮਾਨਤਾਨ ਹੋ ਜੂ ਮੌਕੇ ਤੇ? ਲਓ ਵੀ ਮੌਕੇ ਤੁਹਾਡਾ ਮਾਨਤਾਨ ਵੀ ਹੋ ਜਾਊਗਾ।
ਤੇ ਲੋਨ ਵੀ ਹੋ ਜਾਊ ਬਾਈ ਇਹ ਤੇ।
ਲੋਨ ਕਿੰਨਾ ਕੋਈ ਤੇ?
ਇਹ ਤੇ ਡੇਢ ਲੱਖ ਦੇ ਲਵੇ ਲੋਨ ਹੋ ਜਾਊਗਾ,
ਲੈ ਵੀ ਡੇਢ ਲੱਖ ਦਾ ਲੋਨ ਹੋ ਜਾਊਗਾ।
ਲੋਨ ਉਤੇ ਵੀ ਹੋ ਜੂ, ਡਿਜ਼ਾਇਰ ਤੇ ਵੀ।
ਡਿਜ਼ਾਇਰ ਤੇ ਵੀ ਹੋ ਜਾਊਗਾ ਲੋਨ, ਮੰਨ ਲਓ ਸਾਰੀਆਂ ਗੱਡੀਆਂ ਤੇ ਹੋ ਜਾਣਾਗਾ।
ਹਾਂ, ਲਗਭਗ ਸਾਰੀਆਂ ਗੱਡੀਆਂ ਤੇ ਲੋਨ ਕਰ ਦਿੰਦੇ ਆਪਾਂ।
ਜੀ ਲਓ ਵੀ ਸਾਰੀਆਂ ਤੇ ਹੋ ਜਾਊਗਾ।
ਹੂੰ
ਇਦੋਂ ਅਗਰ ਸਵਿਫਟ ਬਾਈ, ਤੁਹਾਨੂੰ ਪਤਾ ਹੈ ਐਵਰੇਜ ਪੱਖੋਂ ਗੱਡੀ ਸਿਰਾ ਹੀ ਹੁੰਦੀ ਆ। ਤੇ ਇਹ ਵੀਰੇ?
ਇਹ ਪੈਟਰੋਲ ਦੀ ਸਵਿਫਟ ਆ ਬਾਈ, ਸੱਤ ਮਾਡਲ ਹੈ।
ਜੀ, ਲੁਧਿਆਣਾ ਨੰਬਰ ਹੈ ਨਾ ਜੀ।
ਹਾਂਜੀ, ਅਠਾਈ ਤੱਕ ਪਾਸਿੰਗ ਆ। ਇਹ ਵੀ ਗੱਡੀ ਬਾਈ ਫੁੱਲ ਸੋਹਣੀ ਕਾਰ ਆ ਗਈ, ਇੰਜਨ ਗੇਅਰ ਦੀ ਜਮਾ ਓਕੇ ਹੈਗੀ ਜੀ।
ਠੀਕ ਹੈ ਜੀ। ਜੀ
ਸੀਟ ਕਵਰ ਨਵੇਂ ਲੱਗੇ ਹੋਏ ਆ, ਐਲ ਸੀ ਡੀ ਇਹਦੇ ਵਿੱਚ ਵੀ ਲਵਾ ਕੇ ਦਵਾਂਗੇ, ਜੇ ਨਹੀਂ ਲੱਗੀ ਹੋਈ ਤਾਂ ਦੇਖ ਲਓ।
ਠੀਕ ਹੈ। ਲੈ ਲਓ ਵੀ ਅੰਦਰੋਂ ਵੀ ਚੈੱਕ ਕਰੋ ਤੁਸੀਂ ਇੰਟੀਰੀਅਰ ਵਾਈਜ਼।
ਹੂੰ
ਇਹਦੇ ਵਿੱਚ ਵੀ ਟੱਚ ਪਲੇਅਰ ਹੈ ਨਹੀਂਗਾ, ਬਾਈ ਲਵਾ ਕੇ ਦੇਣਗੇ ਤੁਹਾਨੂੰ, ਠੀਕ ਹੈ, ਕਿਉਂਕਿ ਇੱਕ ਲੱਖ ਤੋਂ ਉੱਪਰ ਦੀ ਰੇਂਜ ਤੇ ਗੱਡੀ ਹੈਗੀ। ਇੱਕ ਲੱਖ ਦੇ ਉੱਪਰ ਤੋਂ ਕੋਈ ਵੀ ਗੱਡੀ ਹੋਊਗੀ, ਤੁਹਾਨੂੰ ਟੱਚ ਪਲੇਅਰ ਲਗਵਾ ਲਗਵਾ ਕੇ ਦਿੱਤਾ ਜਾਊਗਾ।
ਇਹਦੀ ਡਿਮਾਂਡ ਕੀ ਕਰੀ ਆਪਾਂ?
ਇਹ ਸੱਤ ਮਾਡਲ ਆ, ਅਠਾਈ ਤੱਕ ਪਾਸ ਆ, ਇੱਕ ਲੱਖ ਪੈਂਤੀ ਹਜ਼ਾਰ ਦੀ ਹੈ ਵੀਰੇ।
ਲਓ ਬਈ, ਇੱਕ ਲੱਖ ਪੈਂਤੀ ਹਜ਼ਾਰ ਦੀ, ਮਾੜਾ ਮੋਟਾ ਮੌਕੇ ਤੇ ਮਾਣ ਤਾਨ ਥੋੜਾ ਜ਼ਰੂਰ ਕੀਤਾ ਜਾਊਗਾ। ਇਦੋਂ ਕਿ ਮਰੂਤੀ ਵੀਰੇ ਮਾਡਲ?
ਇਹ ਮਰੂਤੀ ਬਾਈ ਪੰਜ ਮਾਡਲ ਆ।
ਪੰਜ ਮਾਡਲ ਜੀ, ਪੰਜਾਬ ਦਾ ਨੰਬਰ ਆ ਬਾਈ।
ਹੂੰ
ਤੇ ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਆ ਗੱਡੀ ਦੀ, ਅੰਦਰੋਂ ਵੀ ਠੀਕ ਠਾਕ ਹੈਗੀ।
ਜਿਹੜੇ ਸਿੱਖਣ ਸੁੱਖਣ ਨੂੰ ਲੈ ਕੇ ਨਾ, ਸਿਆਲ ਆ ਗਏ ਹੁਣ ਮੂਹਰੇ ਸਰਦੀਆਂ ਬਾਈ।
ਹਾਂਜੀ ਹਾਂਜੀ।
ਇਹ ਆਪਾਂ ਗੱਡੀ ਅਠੱਤੀ ਹਜ਼ਾਰ ਰੁਪਏ ਦੇ ਦਾਂਗੇ।
ਅਠੱਤੀ ਹਜ਼ਾਰ ਦੀ ਓਨਲੀ।
ਹੂੰ
ਲਓ ਬਈ, ਜਿਵੇਂ ਆਪਾਂ ਤੁਹਾਨੂੰ ਵੀਡੀਓ 'ਚ ਦੱਸਿਆ ਸਟਾਰਟ ਕਰਨ ਤੋਂ ਪਹਿਲਾਂ ਵੀ ਅਠੱਤੀ ਹਜ਼ਾਰ ਤੁਹਾਨੂੰ ਗੱਡੀ ਮਿਲ ਜਾਣੀ ਹੈਗੀ।
ਪੰਜ ਮਾਡਲ ਆ, ਜ਼ੀਰੋ ਟੂ ਇੰਜਨ।
ਠੀਕ ਹੈ ਜੀ। ਲਓ ਵੀ, ਐਵਰੇਜ ਵਧੀਆ ਦਿੰਦੀ ਹੁੰਦੀ ਹੈ, ਜ਼ੀਰੋ ਟੂ ਇੰਜਨ 'ਚ ਗੱਡੀ ਹੈਗੀ ਇਹ। ਜੇ ਕਿਸੇ ਨੇ ਲੈਣੀ। ਇੱਕ ਮਰੂਤੀ ਹੋਰ ਖੜੀ ਹੈ ਵੀਰਾਂ ਕੋਲੇ। ਇਹ ਵੀਰੇ ਮਾਡਲ?
ਇਹ ਅੱਠ ਮਾਡਲ ਆ ਬਾਈ।
ਇਹ ਅੱਠ ਮਾਡਲ ਆ ਬਾਈ, ਦੇਖ ਸਕਦੇ ਹੋ ਤੁਸੀਂ। ਇਹ ਵੀ ਪੰਜਾਬ ਨੰਬਰ ਦੀ ਹੈ
ਇਹਦਾ ਵੀ ਜ਼ੀਰੋ ਟੂ ਇੰਜਨ ਆ, ਏਸੀ ਚੱਲਦਾ ਬਾਈ ਇਹਦਾ।
ਜੀ। ਲਓ ਵੀ, ਏਸੀ ਫਿਟਡ ਗੱਡੀ ਆ, ਅਲਾਏ ਵੀ ਲੱਗੇ ਹੋਏ ਟਾਇਰਾਂ ਦੇ ਵਿੱਚ ਤੁਹਾਨੂੰ ਮਿਲ ਜਾਣਗੇ। ਗੱਡੀ ਸਾਫ ਸੁਥਰੀ ਪਈ ਹੈਗੀ, ਦੇਖ ਸਕਦੇ ਹੋ ਰੰਗ ਪੇਂਟ ਦੀ। ਇਹਦੀ ਵੀਰੇ ਡਿਮਾਂਡ ਕਿੰਨੀ?
ਇਹ ਡਿਮਾਂਡ ਉਹਦਾ ਸੱਠ ਹਜ਼ਾਰ ਦੀ ਆ ਬਾਈ, ਮੌਕੇ ਤੇ ਮੰਨ ਕੇ ਚੱਲੋ ਵੀ ਪਚਵੰਜਾ ਦੀ ਦੇ ਦਾਂਗੇ ਬਾਈ ਇਹ।
ਲਓ ਬਈ, ਪੰਜ ਹਜ਼ਾਰ ਦਾ ਡਿਸਕਾਊਂਟ ਕਰਤਾ ਤੁਹਾਨੂੰ, ਠੀਕ ਹੈ, ਜਿਹੜਾ ਕੋਈ ਵੀਰ ਵੀਡੀਓ ਦੇਖ ਕੇ ਆਊਗਾ। ਤੇ ਇਦੋਂ ਅੱਗੇ ਵੀਰਾਂ ਕੋਲ ਫੋਰਡ ਫਿਗੋ ਵੀ ਹੈਗੀਆਂ ਗੀਆਂ। ਫੋਰਡ ਫਿਗੋ ਤਾਂ ਵੀਰਾਂ ਨੇ ਲਾਈਨ ਹੀ ਲਾਈ ਪਈ ਹੈ। ਕਿੰਨੇ ਆ ਬਾਈ ਫੋਰਡ ਫਿਗੋ ਆਪਣੇ ਕੋਲੇ?
ਫਿਗੋਆਂ ਚਾਰ ਖੜੀਆਂ ਬਾਈ।
ਲਓ ਬਈ, ਚਾਰ ਖੜੀਆਂ ਗੀਆਂ। ਤੇ ਜੇ ਆਪਾਂ ਪਹਿਲੀ ਦੀ ਗੱਲ ਕਰੀਏ ਵੀਰੇ ਮਾਡਲ, ਇਹ ਆਈ ਟਵੰਟੀ ਆਈ ਆਈ ਟਵੰਟੀ ਪੈਟਰੋਲ ਦੀ ਆ
ਇਹ ਆਈ ਟਵੰਟੀ ਪੈਟਰੋਲ ਦੀ ਆ ਜੀ। ਇਹ ਨੌ ਮਾਡਲ ਆ ਬਾਈ।
ਜੀ।
ਇਹ ਐ ਮੰਨ ਕੇ ਵੀ ਆਲਟੋ ਰੇਟ ਹੀ ਦੇ ਦਾਂਗੇ ਆਪਾਂ ਇਹ।
ਕਿੰਨਾ ਰੇਟ?
ਇਹ ਦੇ ਦਾਂਗੇ ਬਾਈ ਆਪਾਂ ਨੱਬੇ ਹਜ਼ਾਰ ਚ ਦੇ ਦਾਂਗੇ।
ਲਓ ਵੀ, ਨੱਬੇ ਹਜ਼ਾਰ ਚ ਮਿਲ ਜਾਣੀ ਤੁਹਾਨੂੰ।
ਐਲ ਸੀ ਡੀ ਲੱਗੀ ਪਈ ਵਿੱਚ।
ਲਓ ਵੀ, ਐਲ ਈ ਡੀ ਲੱਗੀ ਵੀ ਹੈਗੀ। ਏਸੀ ਹੀਟਰ ਓਕੇ ਵੀਰੇ?
ਹਾਂ, ਏਸੀ ਹੀਟਰ ਓਕੇ ਆ ਬਾਈ, ਓਕੇ ਆ ਬਾਈ।
ਜਿਵੇਂ ਠੰਡ ਆ ਗਈ, ਹੀਟਰ ਦੀ ਲੋੜ ਪੈਣੀ ਆ। ਠੀਕ ਹੈ। ਲਓ ਵੀ, ਫੋਰਡ ਫਿਗੋ ਜਿਵੇਂ ਆਪਾਂ ਗੱਲ ਕਰੀ
ਏਸੀ ਏਸੀ ਆਪਣੀਆਂ ਸਾਰੀਆਂ ਗੱਡੀਆਂ ਦੇ ਜਿਹਦੇ ਵਿੱਚ ਲੱਗਿਆ ਹੋਇਆ, ਸਾਰੀਆਂ ਗੱਡੀਆਂ ਦੇ ਚੱਲਦੇ ਏਸੀ ਨੇ।
ਜੀ। ਠੀਕ ਹੈ,
ਐ ਨਹੀਂ ਹੈਗਾ ਵੀ ਕਿਸੇ ਗੈਸ ਪਾਉਣ ਵਾਲੀ ਆਹ ਖਰਾਬ ਆ, ਬੈਲਟ ਚੜਾਉਣ ਵਾਲੀ ਆ।
ਮੰਨ ਲਓ ਵੀ ਓਕੇ ਕਰਾਇਆ ਕੰਮ।
ਲਗਭਗ ਸਾਰੀਆਂ ਦੇ ਓਕੇ ਨੇ ਏਸੀ।
ਠੀਕ ਹੈ, ਠੀਕ ਹੈ।
ਹੂੰ
ਇਦੋਂ ਕਿ ਫੋਰਡ ਫਿਗੋ ਆਪਾਂ ਲੈਣਾ ਬਾਹਰ ਤੁਹਾਨੂੰ ਚਾਰ ਫੋਰਡ ਫਿਗੋ ਦਵਾਂਗੇ। ਪਹਿਲੀ ਵੀਰੇ?
ਇਹ ਹੈਗੀ ਦੋ ਹਜ਼ਾਰ ਗਿਆਰਾਂ ਮਾਡਲ ਫਿਗੋ ਆ ਵੀਰੇ, ਇੰਜਨ ਗੇਅਰ ਏਸੀ ਹੀਟਰ okay ਆ।
ਜੀ ਜੀ।
ਤੇ ਇਹ ਮਿਲ ਜੂਗੀ ਆਪਾਂ ਨੂੰ ਇੱਕ ਲੱਖ ਤੀਹ ਹਜ਼ਾਰ ਦੀ ਦੇ ਦਾਂਗੇ ਜੀ।
ਇੱਕ ਲੱਖ ਤੀਹ ਹਜ਼ਾਰ ਦੀ।
ਗਿਆਰਾਂ ਮਾਡਲ, ਲੱਖ ਦਾ ਲੋਨ ਹੋ ਜਾਊਗਾ।
ਲਓ ਵੀ, ਲੱਖ ਰੁਪਏ ਦਾ ਲੋਨ ਹੋ ਜਾਊਗਾ, ਮਤਲਬ ਤੀਹ ਹਜ਼ਾਰ ਰੁਪਏ ਲੈ ਕੇ ਆਉਣਾਗਾ।
ਹਾਂਜੀ ਹਾਂਜੀ
ਲਓ ਵੀ, ਤੀਹ ਹਜ਼ਾਰ ਰੁਪਏ ਲੈ ਕੇ ਆ ਜੀ, ਬਾਕੀ ਤੁਹਾਡਾ ਲੋਨ ਕਰਵਾ ਦੇਣਗੇ ਵੀਰ। ਇੰਜਨ ਪੱਖੋਂ ਗੱਡੀਆਂ ਸਾਫ ਸੁਥਰੀਆਂ ਵਧੀਆ ਹੈਗੀਆਂ।
ਹਾਂਜੀ।
ਜੇ ਦੂਜੀ ਵੀਰੇ ਮਾਡਲ?
ਇਹ ਦੋ ਹਜ਼ਾਰ ਬਾਰਾਂ ਮਾਡਲ ਆ ਬਾਈ।
ਬਾਰਾਂ ਜੀ,
ਹਾਂਜੀ, ਇਹ ਦੇ ਦਾਂਗੇ ਆਪਾਂ ਇੱਕ ਲੱਖ ਚਾਲੀ ਹਜ਼ਾਰ ਦੀ।
ਇੱਕ ਲੱਖ ਚਾਲੀ ਹਜ਼ਾਰ ਦੀ। ਅੰਦਰੋਂ ਸਾਫ ਸੁਥਰੀ ਵੀਰੇ ਗੱਡੀ, ਸੀਟ ਕਵਰ ਚੜੇ ਹੋਏ?
ਹੂੰ ਸਾਫ ਸੁਥਰੀਆਂ ਕਾਰਾਂ ਨੇ ਬਈ ਸਾਰੀਆਂ। ਸੀਟ ਕਵਰ ਨਹੀਂ ਵੀ ਚੜੇ ਹੋਣਗੇ, ਚੜਾ ਕੇ ਦੇ ਦਾਂਗੇ ਬਾਈ, ਕੋਈ ਚੱਕਰ ਨਹੀਂ।
ਲਓ, ਜੇ ਸੀਟ ਕਵਰ ਫਟੇ ਹੋਣਗੇ, ਠੀਕ ਆ, ਉਹ ਤੁਹਾਨੂੰ ਚੜਾ ਕੇ ਦਿੱਤੇ ਜਾਣਗੇ।
ਹੂੰ ਹੂੰ
ਤੇ ਜੇ ਆਪਾਂ ਇਦੋਂ ਗੱਲ ਕਰੀਏ ਇਹ ਵਾਲੇ ਵੀਰੇ ਮਾਡਲ?
ਇਹ ਦੋ ਹਜ਼ਾਰ ਦਸ ਮਾਡਲ ਆ ਬਾਈ।
ਜੀ,
ਦੋ ਹਜ਼ਾਰ ਦਸ ਮਾਡਲ ਆ, ਇਹਦੀ ਪੱਚੀ ਤੱਕ ਪਾਸਿੰਗ ਆ।
ਪੱਚੀ ਤੱਕ ਪਾਸਿੰਗ ਪਿਆ।
ਇਹਦੇ ਉੱਤੇ ਵੀ ਲੱਖ ਦਾ ਲੋਨ ਹੋ ਜੂ, ਇਹਨੂੰ ਇੱਕ ਲੱਖ ਪੱਚੀ ਹਜ਼ਾਰ ਦੀ ਦੇ ਦਾਂਗੇ ਲਾਸਟ ਆਪਾਂ।
ਲਓ ਬਈ, ਜੇ ਕਿਸੇ ਨੇ ਤੀਹ ਭਰਨਾ ਤੀਹ ਭਰ ਕੇ ਮਿਲ ਜੂ, ਪੱਚੀ ਭਰਨਾ ਪੱਚੀ ਭਰ ਕੇ ਮਿਲ ਜੂ ਤੁਹਾਨੂੰ।
ਹਾਂਜੀ ਹਾਂਜੀ।
ਗੱਡੀਆਂ ਫੋਰਡ ਦੀਆਂ ਵੀਰਾਂ ਕੋਲ ਚਾਰ ਖੜੀਆਂ ਗਈਆਂ, ਇਹਦੇ ਚ ਅਲਾਏ ਵੀਲ ਵਗੈਰਾ ਲੱਗੇ ਹੋਏ ਹੈਗੇ। ਤੇ ਇਦੋਂ ਅੱਗੇ ਲਾਸਟ ਆ ਗਈ ਆਪਣੀ ਇਹ ਵੀਰੇ ਮਾਡਲ?
ਇਹ ਦੋ ਹਜ਼ਾਰ ਬਾਰਾਂ ਮਾਡਲ ਆ ਬਾਈ।
ਬਾਰਾਂ ਮਾਡਲ।
ਹਾਂਜੀ।
ਲਓ ਬਈ, ਪੰਜਾਬ ਦਾ ਨੰਬਰ ਹੈਗਾ,
ਇਹ ਇਹ ਗੱਡੀ ਹੈਗੀ ਡੇਢ ਲੱਖ ਰੁਪਏ ਦੀ, ਏਅਰ ਬੈਗ ਵਾਲੀ ਹੈ, ਟੌਪ ਮਾਡਲ ਆ ਬਾਈ ਇਹ।
ਡੇਢ ਲੱਖ ਦੀ ਜੇ ਟੌਪ ਚ ਆ ਗਈ।
ਹੂੰ
ਠੀਕ ਹੈ। ਲੈ ਵੀ, ਟਾਇਰਾਂ ਤੇ ਨਿਗਾਹ ਮਰਾ ਦੀ, ਟਾਇਰ ਹੀ ਵਧੀਆ ਪਏ ਆ ਬਾਈ।
ਅਕਸੀਡ ਦੇ ਟਾਇਰ ਲੱਗੇ ਆ, ਲਾਏ ਵੀ ਲੱਗੇ ਹੋਏ ਹੈਗੇ।
ਅੰਦਰੋਂ ਚੈੱਕ ਕਰਵਾ ਦੇ, ਇੰਟੀਰੀਅਰ ਇਹਦਾ ਸਾਫ਼ ਆ ਪੂਰਾ।
ਲੈ ਵੀ ਅੰਦਰੋਂ ਇੰਟੀਰੀਅਰ ਬਾਈ ਗੱਡੀ ਚੈੱਕ ਕਰੋ। ਲੈ ਵੀ ਮਾੜੇ ਇੰਟੀਰੀਅਰ ਵਾਈਜ਼ ਦਿਖਾਈ, ਸਾਫ ਸੁਥਰੀ ਪਈ ਹੈਗੀ। ਸੀਟ ਕਵਰ ਨਵੇਂ ਸੀਟ ਕਵਰ ਚੜੇ ਹਾਂ ਵੀ ਗੱਡੀ ਦੇ।
ਹਾਂਜੀ, ਨਵੇਂ ਚੜਾਏ ਇਹਦੇ।
ਲਓ ਵੀ ਨਵੇਂ ਸੀਟ ਕਵਰ ਚੜੇ, ਮੈਟ ਲੱਗੇ ਹੋਏ ਹੈਗੇ। ਇਹਦੀ ਵੀਰੇ ਡਿਮਾਂਡ
ਇਹ ਡੇਢ ਲੱਖ ਦੀ ਆ ਬਾਈ।
ਡੇਢ ਲੱਖ ਹੀ ਦੇਣੀ ਆ।
ਹਾਂ, ਐਲ ਸੀ ਡੀ ਲਵਾ ਕੇ ਦੇਵਾਂਗੇ ਇਹਦੇ ਵਿੱਚ ਵੀ।
ਲਓ ਵੀ ਐਲ ਈ ਡੀ ਤੁਹਾਨੂੰ ਲੱਗ ਕੇ ਮਿਲੂਗੀ ਡੇਢ ਲੱਖ ਰੁਪਏ ਦੀ। ਮਾੜਾ ਮੋਟਾ ਮੌਕੇ ਤੇ ਮਾਨਤਾਨ ਕਰ।
ਕੋਈ ਨਾ, ਜਿਹੜਾ ਕੋਈ ਆਊ ਆਪਾਂ ਮਾਨਤਾਨ ਕਰ ਦਾਂਗੇ ਬਾਈ, ਆਪਣਾ ਪੇਜ ਫੋਲੋ ਕਰਿਆ ਹੋਣਾ ਚਾਹੀਦਾ।
ਲਓ ਵੀ ਬਾਈ ਦਾ ਪੇਜ ਵੀ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, YouTube ਤੇ, ਹਰਦੀਪ ਸਿੰਘ ਦੇ ਨਾਂ ਤੇ ਵੀਰੇ,
ਹਰਦੀਪ ਭੰਗੂ ਦੋ ਹਜ਼ਾਰ ਇੱਕੀ ਦੇ ਨਾਂ ਤੇ ਇੰਸਟਾ ਤੇ।
ਹਰਦੀਪ ਭੰਗੂ ਦੋ ਹਜ਼ਾਰ ਇੱਕੀ ਦੇ ਨਾਂ ਤੇ ਪੇਜ ਆ ਵੀਰ ਦਾ, ਫੋਲੋ ਕਰ ਲਿਓ, ਠੀਕ ਹੈ ਬਾਈ।
ਦੋ ਹਜ਼ਾਰ ਇੱਕੀ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਨੰਬਰ ਆਪਾਂ ਸਕਰੀਨ ਤੇ ਪਾ ਦੇ। ਧੰਨਵਾਦ ਜੀ।